ਅਸੀਂ ਤਾਂ ਜੀ ਫਾਂਸੀ ਦੀ ਸਜ਼ਾ ਮੰਗ ਰਹੇ ਹਾਂ ਜੀ। ਤੁਸੀਂ ਆਪ ਸਾਰੇ ਜਾਣਦੇ ਹੋ ਵੀਰੇ, ਜਿੱਦਾਂ ਆਪਣੀ ਦਿਲਰੋਜ਼ ਨਾਲ ਹੋਇਆ ਜੀ, ਉਹ ਕਦੇ ਸਾਰੀ ਜ਼ਿੰਦਗੀ, ਸਾਰੀ ਉਮਰ ਨਹੀਂ ਆਪਾਂ ਭੁੱਲ ਸਕਦੇ ਜੀ। ਪੂਰਾ ਵਰਲਡ ਨਹੀਂ ਭੁੱਲ ਸਕਦਾ ਜੀ। ਹੁਣ ਦਿਲਰੋਜ਼ ਮੇਰੀ ਨਹੀਂ ਸੀ ਇਕੱਲੀ, ਪੂਰੇ ਵਰਲਡ ਦੀ ਦਿਲਰੋਜ਼ ਆ। ਤੇ ਮੈਂ ਸਰ ਘੁੰਮਣ ਸਰ ਦਾ ਬਹੁਤ ਬਹੁਤ ਰਿਣੀ ਆ। ਮੈਂ ਕੋਈ ਵਰਡ ਨਹੀਂ ਜਿਨ੍ਹਾਂ ਨਾਲ ਮੈਂ ਇਹਨਾਂ ਦਾ ਧੰਨਵਾਦ ਕਰ ਸਕਦਾ। ਦੁੱਖ ਦੇ ਸਮੇਂ ਦੇ ਵਿੱਚ ਸਾਡੀ ਇਹਨਾਂ ਨੇ ਬਾਂਹ ਫੜੀ ਆ ਜੀ। ਸਾਨੂੰ ਇਹਨਾਂ ਨੇ ਸਹਾਰਾ ਹੀ ਐਡਾ, ਸਾਨੂੰ ਇਹਨਾਂ ਨੇ ਬੈੱਡ ਤੋਂ ਸਾਨੂੰ ਉਠਾਇਆ ਜੀ ਇਹਨਾਂ ਨੇ ਜੀ। ਇਹਨਾਂ ਦਾ ਕੋਈ ਵਰਡ ਹੈ ਹੀ ਨਹੀਂ ਜਿਨ੍ਹਾਂ ਨਾਲ ਮੈਂ ਇਹਨਾਂ ਦਾ ਧੰਨਵਾਦ ਕਰ ਸਕਾਂ ਜੀ ਮੈਂ ਜੀ। ਸਾਡੇ ਤੇ ਇਹਨਾਂ ਦੀ ਵਿਸ਼ਵਾਸ ਹੈ ਜੀ, ਇਹਨਾਂ ਨੇ ਉਹਨੂੰ ਸਜ਼ਾ ਦਿਵਾਉਣੀ ਹੈ ਜੀ। ਸਾਡੇ ਤਾਂ ਹੁਣ ਰੱਬ ਵੀ ਇਹੀ ਨੇ ਜੀ। ਹੁਣ ਜੱਜ ਸਾਹਿਬ ਨੇ ਜਿਹੜੀ ਸਜ਼ਾ ਦੇਣੀ ਆ ਦੇਣੀ ਆ, ਇਹਨਾਂ ਨੇ ਹੁਣ ਅੱਗੋਂ ਦਿਵਾਉਣੀ ਹੈ ਜੀ ਸਾਨੂੰ। ਅਸੀਂ ਤਾਂ ਜੀ ਫਾਂਸੀ ਦੀ ਸਜ਼ਾ ਮੰਗ ਰਹੇ ਹਾਂ ਜੀ।
ਅੱਜ ਜਿਹੜਾ ਮੈਟਰ ਲੱਗਿਆ ਸੀਗਾ, ਕੁਆਂਟਮ ਆਫ ਸੈਂਟੈਂਸ ਤੇ ਲੱਗਿਆ ਸੀਗਾ। ਸਮਹਾਉ ਅੱਜ ਕੁਆਂਟਮ ਆਫ ਸੈਂਟੈਂਸ ਤੇ ਆਰਗੂਮੈਂਟ ਨਹੀਂ ਹੋ ਸਕੀ, ਕੱਲ੍ਹ ਵਾਸਤੇ ਰੱਖਿਆ ਹੈ। ਹੁਣ ਕੱਲ੍ਹ 3:30 ਵਜੇ ਆਰਗੂਮੈਂਟ ਸਟਾਰਟ ਹੋਊਗੀ, ਉਸ ਤੋਂ ਬਾਅਦ ਫੈਸਲਾ ਹੋਊਗਾ।
ਸਰ, ਕੀ ਇਹਦੇ ਵਿੱਚ ਜਾ ਰਿਹਾ ਵੀ ਕੀ ਆਪਣਾ ਡਿਸਕਸ਼ਨਸ ਕਿਹਦੇ ਉੱਪਰ ਦੇ?
ਦੇਖੋ, ਜਿਹੜੀ ਮੇਨ ਸਾਡੀ ਜਿਹੜੀ ਆਰਗੂਮੈਂਟ ਹੈਗੀ ਹੈ, ਕਿਉਂਕਿ ਇੱਕ ਬੜਾ ਨਾ ਗਰੂਸਮ ਮਰਡਰ ਹੈਗਾ, ਬਾਰਬੈਰਿਕ ਮਰਡਰ ਹੈਗਾ। ਇਦਾਂ ਦਾ ਇਨਸੀਡੈਂਟ ਪਹਿਲੀ ਵਾਰ ਹੋਇਆ ਹੈ, ਜਿਹਦੇ ਵਿੱਚ ਕਿ ਇੱਕ ਬੱਚੇ ਨੂੰ, ਜਿਉਂਦੇ ਬੱਚੇ ਨੂੰ ਦਫਨਾ ਕੇ ਮਾਰਿਆ ਗਿਆ। ਔਰ ਇਹ ਤੋਂ ਜ਼ਿਆਦਾ ਦਰਦਨਾਕ ਜਿਹੜੀ ਘਟਨਾ ਨਹੀਂ ਹੋ ਸਕਦੀ, ਕਿਉਂਕਿ ਜਦੋਂ ਅਸੀਂ MLR ਦੇਖਦੇ ਹਾਂ, ਮੈਡੀਕਲ ਦੇਖਿਆ, ਤਾਂ ਡਾਕਟਰ ਸਾਹਿਬ ਦੀ ਗਵਾਹੀ ਹੋਈ ਹੈ ਤੇ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ ਕਿ ਉਹਦੇ ਲੰਗਸ ਦੇ ਤੱਕ ਅੰਦਰ ਮਿੱਟੀ ਜਿਹੜਾ ਰੇਤਾ ਹੈਗਾ ਉਹ ਜਾ ਚੁੱਕਾ ਸੀਗਾ ਔਰ ਜਿਹੜੀ ਬਲੀਡਿੰਗ ਹੋਈ ਹੋਈ ਸੀਗੀ। ਔਰ ਕਿੰਨੀ ਕੁ ਦਰਦਨਾਕ ਮੌਤ ਹੋਈ ਹੋਣੀ ਹੈ ਕਿ ਜਿਉਂਦਾ ਬੱਚਾ ਜਿਹੜਾ ਹੈਗਾ ਆਪਣੇ ਲੰਗਸ ਦੇ ਅੰਦਰ, ਆਪਣੀ ਬਾਡੀ ਦੇ ਅੰਦਰ, ਆਪਣੀ ਫੂਡ ਪਾਈਪ ਦੇ ਅੰਦਰ ਜਿਹੜਾ ਹੈਗਾ ਉਹ ਮਿੱਟੀ ਲੈ ਗਿਆ, ਉਹਨੇ ਅੰਦਰ ਇਨਹੇਲ ਕੀਤੀ ਹੈਗੀ ਹੈ। ਸੋ ਅਸੀਂ ਜਿਹੜੀ ਡਿਮਾਂਡ ਕਰ ਰਹੇ ਹਾਂ, ਅਸੀਂ ਡੈਥ ਪੈਨਲਟੀ ਡਿਮਾਂਡ ਕਰਾਂਗੇ, ਜਿਹਦੇ 'ਚ ਕੀ ਲਾਅ ਜਿਹੜਾ ਬੜੀ ਕਲੀਅਰ ਹੈ, Machi Singh versus State of Punjab ਹੈਗਾ ਸਾਡਾ ਲਾਅ ਆਪਣੇ ਸੁਪਰੀਮ ਕੋਰਟ ਦਾ, ਜਿਹਦੇ 'ਚ ਕਿਹਾ ਕਿ ਜਿੱਥੇ ਇਦਾਂ ਦਾ ਕੋਈ ਮੈਟਰ ਆਉਂਦਾ ਹੈਗਾ, ਮਰਡਰਸ ਹੁੰਦੇ ਆ, ਉਹਦੇ ਵਿੱਚ ਜਿਹੜੀ ਹੈਗੀ ਹੈ ਡੈਥ ਪੈਨਲਟੀ ਜਿਹੜੀ ਹੈ ਉਹ ਦੇਣੀ ਚਾਹੀਦੀ ਹੈ। ਸੋ ਅਸੀਂ ਉੱਤੇ ਕੱਲ੍ਹ ਰਿਕੁਐਸਟ ਕਰਾਂਗੇ ਕੋਰਟ ਨੂੰ ਤੇ ਰਿਕੁਐਸਟ ਕਰਨ ਤੋਂ ਬਾਅਦ ਦੇਖੋ ਬਾਕੀ ਜੋ ਕੋਰਟ ਦਾ ਫੈਸਲਾ ਹੈਗਾ ਉਹ ਸਾਰਿਆਂ ਨੂੰ ਮਨਜ਼ੂਰ ਕਰਨਾ ਪੈਣਾ।